ਪਟਿਆਲਾ ਵਿਖੇ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆਇਆ ਹੈ ਕਿ ਜਿਹੜਾ ਪੁਸ਼ਪਿੰਦਰ ਸਿੰਘ ਬਾਠ ਫੌਜ ਦੇ ਕਰਨਲ ਉਹਨਾਂ ਦੇ ਤੇ ਉਹਨਾਂ ਦੇ ਬੱਚੇ ਅੰਗਦ ਦੀ ਕੁੱਟਮਾਰ ਹੋਈ ਸੀ, ਜਿਹਦੇ ਸਬੰਧ ਵਿੱਚ ਚਾਰ ਜਿਹੜੇ ਪੁਲਿਸ ਦੇ ਸਬ ਇੰਸਪੈਕਟਰ ਤੇ ਇੰਸਪੈਕਟਰ ਹੈ ਤੇ ਅੱਠ ਦੂਸਰੇ ਛੋਟੇ ਮੁਲਾਜ਼ਮ ਹੈ, ਉਹਨਾਂ ਤੇ ਮੁਕੱਦਮਾ ਵੀ ਦਰਜ ਹੋਇਆ ਹੈ ਔਰ ਜਸਵਿੰਦਰ ਕੌਰ ਬਾਠ ਹੈ ਜਿਹੜੀ ਉਹਦੇ ਘਰ ਵਾਲੀ, ਉਹਨਾਂ ਨੇ ਕਰਵਾਇਆ। ਪਰ ਅਸੀਂ ਦੋ ਵੀਡੀਓ ਜਿਹੜੀਆਂ ਹੈਗੀਆਂ ਕੁਝ ਹੱਦ ਤੱਕ ਪੁਲਿਸ ਦੇ ਹੱਕ ਵਿੱਚ ਪਾਈਆਂ ਸੀਗੀਆਂ ਕਿ ਭਾਈ ਇਕੱਲੀ ਪੁਲਿਸ ਇੱਥੇ ਮਾੜੀ ਨਹੀਂ ਹੁੰਦੀ, ਵੀ ਸਾਰੀ ਪੁਲਿਸ ਵੀ ਹਰ ਐਂਗਲ ਤੋਂ ਗੱਲ ਕਰਨੀ ਚਾਹੀਦੀ ਹੈ, ਪਰ ਇਹਦੇ ਉਲਟ ਹੋਇਆ, ਸਾਨੂੰ ਵੀ ਬੈਡ ਕਮੈਂਟ ਕਮੈਂਟ ਆਏ। ਹੁਣ ਜਿਹੜਾ ਉਹ ਆਟੋ ਰਿਕਸ਼ੇ ਵਾਲਾ ਰਾਤ ਨੂੰ ਚਸ਼ਮਦੀਪ ਗਵਾਹ ਸੀਗਾ, ਉਹ ਕੱਲ ਬੜੀ ਦਹਾੜ ਨਾਲ ਬੋਲਿਆ ਸੀ ਇਕੱਠ ਦੇ ਵਿੱਚ ਤੇ ਪਬਲਿਕ ਦੇ ਵਿੱਚ ਤੇ ਸਟੇਜ ਤੋਂ ਵੀ ਬੋਲਿਆ ਸੀ। ਉਹ ਕਹਿੰਦਾ ਮੈਂ ਗਲ ਕਟਵਾ ਦੂੰਗਾ ਤੇ ਮੈਂ ਇਸ ਗੱਲ ਤੋਂ ਮੁੱਕਰਦਾ ਨਹੀਂ। ਤੇ ਮੇਰੇ ਸਾਹਮਣੇ ਪੁਲਿਸ ਨੇ ਕਰਨਲ ਤੇ ਉਸਦੇ ਬੇਟੇ ਨੂੰ ਕੁੱਟਿਆ, ਉਸ ਦੀ ਕੁੱਟਮਾਰ ਕੀਤੀ, ਨਾ ਮੈਂ ਵਿਕਾਂਗਾ ਨਾ ਮੈਂ ਝੁਕਾਂਗਾ। ਤੇ ਅੱਜ ਉਹ ਗਵਾਹ ਜਿਹੜਾ ਉਹ ਭੱਜ ਗਿਆ, ਉਹਦਾ ਪਤਾ ਲੱਗਿਆ ਕਿ ਉਹਦੇ ਤੇ ਪਰਚਾ ਦਰਜ ਕਰਤਾ ਤੇ ਉਹਨੂੰ ਧਮਕੀਆਂ ਆਉਣ ਲੱਗ ਗਈਆਂ ਕਿ ਤੇਰੇ ਦੋ ਬੱਚੇ ਆ, ਤੇਰੀ ਘਰ ਵਾਲੀ ਹੈ, ਕੱਲ ਨੂੰ ਮਾਰ ਦਿਆਂਗੇ ਜੇ ਤੂੰ ਸਾਹਮਣੇ ਆਇਆ। ਤਾਂ ਉਹਨੇ ਜਿਹੜੀ ਮਿਸਿਜ ਬਾਠ ਹੈ, ਕਰਨਲ ਬਾਠ ਦੇ ਘਰ ਵਾਲੀ, ਉਹਨੂੰ ਫੋਨ ਕਰਕੇ ਦੱਸਿਆ ਕਿ ਜੀ ਮੈਡਮ ਜੀ ਮੈਂ ਸਾਹਮਣੇ ਨਹੀਂ ਆ ਸਕਦਾ। ਤੇ ਅੱਜ ਉਸ ਮੈਡਮ ਨੇ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ ਹੈ, ਦੱਸਿਆ ਕਿ ਗਵਾਹ ਮੇਰੇ ਕੋਲ ਦੋ ਤਿੰਨ ਹੋਰ ਵੀ ਆ, ਪਰ ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦੀ। ਉਹ ਉਹ ਗਵਾਹ ਹੈ ਜਿਹੜਾ ਆਟੋ ਰਿਕਸ਼ੇ ਵਾਲਾ, ਉਹ ਆਪ ਹੀ ਆਇਆ ਸਾਹਮਣੇ ਵੀ ਮੇਰੇ ਸਾਹਮਣੇ ਆਹ ਕੁਝ ਹੋਇਆ ਤੇ ਮੈਂ ਜਿਹੜਾ ਹੈਗਾ ਸੱਚ ਹੈ ਦੱਸਣਾ ਚਾਹੁੰਦਾ। ਤੇ ਮੈਡਮ ਨੇ ਕਿਹਾ ਕਿ ਮੈਂ ਕਿਸੇ ਦੀ ਜਿਹੜੀ ਜਾਨ ਹੈ ਉਹਨੂੰ ਖਤਰੇ 'ਚ ਨਹੀਂ ਪਾਉਣਾ ਚਾਹੁੰਦੀ ਕਿ ਸਾਡਾ ਕਰਕੇ ਕਿਸੇ ਦਾ ਹੋਰ ਨੁਕਸਾਨ ਨਾ ਹੋਵੇ। ਤੇ ਜਿਹੜੀ ਉਹਨੇ ਮੈਜਿਸਟ੍ਰੇਟ ਜਾਂਚ ਕਹੀ ਸੀ, ਉਹ ਵੀ ਉਹਨੇ ਕਿਹਾ ਵੀ ਕਪਤਾਨ ਤੇ ਉਹ ਮੈਜਿਸਟ੍ਰੇਟ ਇੱਕ ਥਾਂ ਇਕੱਠੇ ਰਹੇ ਹੈ ਤੇ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ, ਤੇ ਜਿਹੜੀ ਇਹ ਜਾਂਚ ਹੈਗੀ ਉਹ ਸੀਬੀਆਈ ਦੇ ਹਵਾਲੇ ਕੀਤੀ ਜਾਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆ ਜਾਊਗਾ। ਹੁਣ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਚਲੋ ਸਾਰੀ ਪੁਲਿਸ ਨਹੀਂ ਮਾੜੀ, ਅੱਜ ਵੀ ਕਹਿਣੇ ਅਸੀਂ, ਪਰ ਇੱਕ ਪਾਸੇ ਉਹ ਮਾਫੀਆਂ ਮੰਗ ਰਹੇ ਹੈ ਕਿ ਸਾਥੋਂ ਗਲਤੀ ਹੋ ਗਈ ਤੇ ਦੂਸਰੇ ਪਾਸੇ ਜਿਹੜਾ ਹੈਗਾ ਚਲੋ ਗਵਾਹ ਸਾਹਮਣੇ ਵੀ ਆ ਗਿਆ ਸੀ, ਜੇ ਕੋਈ ਮਾਮਲਾ ਸ਼ਾਂਤ ਹੁੰਦਾ ਤਾਂ ਸਾਰਾ ਕੁਝ ਨਜਿੱਠਿਆ ਜਾਂਦਾ। ਹੁਣ ਜਿਹੜੀ ਪੁਲਿਸ ਹੈ, ਪਟਿਆਲਾ ਪੁਲਿਸ ਹੈ ਜਾਂ ਉਹ ਥਾਣੇਦਾਰ ਹੈ ਜਾਂ ਜਿਹੜੇ ਚਾਰੇ ਥਾਣੇਦਾਰ ਹੈ, ਅੱਠ ਉਹ ਬਾਰਾਂ ਦੇ ਬਾਰਾਂ ਜਿਹੜੇ ਹੈਗੇ ਸ਼ੱਕ ਦੇ ਘੇਰੇ ਵਿੱਚ ਆ ਗਏ, ਉਹਨਾਂ ਨਾਲ ਹੋਰ ਵੀ ਅਫਸਰ ਸਾਹਿਬਾਨ ਹੋ ਸਕਦੇ ਹੈ ਕਿ ਜਿਹੜਾ ਹੁਣ ਉਹ ਆਟੋ ਵਾਲਾ ਵਿਚਾਰਾ ਗਰੀਬ ਬੰਦਾ ਉਹਦੇ ਤੇ ਪਰਚਾ ਦਰਜ ਕਰਤਾ, ਮੈਡਮ ਕਹਿ ਰਹੇ ਹੈ, ਤੇ ਉਹਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ। ਉਹਨੇ ਫੋਨ ਤੇ ਦੱਸਿਆ ਤੇ ਇੱਥੇ ਜਿਹੜੀ ਹੈਗੀ ਪੁਲਿਸ ਦੀ ਹੁਣ ਇੱਥੇ ਬਹੁਤ ਵੱਡੀ ਨਲਾਇਕੀ ਹੈ ਕਿ ਉਸ ਨੂੰ ਮਤਲਬ ਡਰਾ ਧਮਕਾ ਰਹੇ ਆ। ਜੇ ਕੋਈ ਗਲਤੀ ਹੋ ਵੀ ਜਾਂਦੀ ਹੈ, ਇਨਸਾਨ ਤੋਂ ਹੁੰਦੀ ਹੈ, ਕੋਈ ਗੱਲ ਨਹੀਂ, ਸ਼ਰਾਬ ਦੇ ਨਸ਼ੇ ਦੇ ਵਿੱਚ ਹੋ ਗਈ, ਉਹਨੂੰ ਨਜਿੱਠਿਆ ਜਾ ਸਕਦਾ ਸੀ, ਉਹਨੂੰ ਸੰਭਾਲਿਆ ਜਾ ਸਕਦਾ ਸੀ, ਉਹਦਾ ਐਂਡ ਤੇ ਜਾ ਕੇ ਕੋਈ ਰਾਜੀਨਾਮੇ ਦਾ ਹੱਲ ਵੀ ਲੱਭਿਆ ਜਾ ਸਕਦਾ ਹੁੰਦਾ। ਪਰ ਦੇਰ ਨਾਲ ਮੁਕੱਦਮਾ ਦਰਜ ਕਰਨਾ, ਢਾਬੇ ਵਾਲੇ ਦੇ ਬਿਆਨਾਂ ਤੇ ਪਰਚਾ ਦਰਜ ਕਰਨਾ, ਤੇ ਜਿਹੜਾ ਹੁਣ ਆਹ ਗਵਾਹ ਹੈ ਇਹਨੂੰ ਮੁਕਰਾਉਣਾ, ਡਰਾਉਣਾ, ਇਹ ਤੇ ਪਰਚੇ ਦਰਜ ਕਰਨੇ, ਇਹਦਾ ਮਤਲਬ ਇਹ ਹੈ ਕਿ ਜਿਹੜੀ ਹੈਗੀ ਹੈ ਵੀ ਉੱਥੇ ਪੁਲਿਸ ਨੇ ਜਿਹੜੀ ਹੈਗੀ ਹੈ ਉਹਨੂੰ ਪੰਜਾਬੀ ਚ ਕਹਿ ਦਈਏ ਵੀ ਉੱਥੇ ਗੁੰਡਾਗਰਦੀ ਕੀਤੀ ਹੈ। ਇਹ ਮਤਲਬ ਸਾਫ਼ ਸਾਹਮਣੇ ਆ ਗਿਆ। ਹੁਣ ਚਲੋ ਆਟੋ ਵਾਲਾ ਉਹ ਅਨਪੜ੍ਹ ਵਿਚਾਰਾ ਜਵਾਕ ਸੀਗਾ, ਉਹ ਥੋੜ੍ਹਾ ਤੈਸ ਵਿੱਚ ਆ ਗਿਆ ਕਿ ਉਹ ਜਿਹੜਾ ਬੰਦਾ ਸਮਝਦਾਰ ਹੈ, ਸੈਂਸਿਟਿਵ ਹੈ, ਉਹ ਧੀਰਜ ਨਾਲ ਗੱਲ ਕਰਦਾ, ਉੱਚਾ ਬੋਲਣ ਨਾਲ ਕੋਈ ਇਨਸਾਫ ਨਹੀਂ ਮਿਲ ਜਾਂਦਾ ਹੁੰਦਾ। ਕਈ ਹੁਣ ਦੇਖਿਆ ਸਪੀਕਰਾਂ ਦੇ ਵਿੱਚ ਮਾਈਕ ਫੜਿਆ ਹੁੰਦਾ, ਤਬੜ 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 ਕਰਦੇ ਬੋਲੀ ਜਾਂਦੇ ਹੈ, ਪਰ ਕਿਸੇ ਚੀਜ਼ ਨੂੰ ਸਮਝਾਉਣਾ, ਸਮਝਣਾ, ਧੀਰਜ ਨਾਲ ਗੱਲ ਕਰਨੀ, ਲਿਆਕਤ ਨਾਲ ਗੱਲ ਕਰਨੀ, ਉਹ ਇੱਕ ਪਬਲਿਕ ਦੇ ਵਿੱਚ ਦੱਸਿਆ ਜਾਂਦਾ ਹੁੰਦਾ ਵੀ ਸਾਡੇ ਨਾਲ ਆਹ ਗੱਲ ਹੋਈ ਆ। ਪਰ ਚੀਕਾਂ ਮਾਰਨੀਆਂ, ਰੌਲਾ ਪਾਉਣਾ, ਦਹਾੜ ਮਾਰਨੀ, ਮਤਲਬ ਗਲ ਕਟਵਾਉਣੇ, ਬਾਅਦ ਦੇ ਵਿੱਚ ਗਾਇਬ ਹੋ ਜਾਣਾ, ਇਹ ਗੱਲਾਂ ਕੋਈ ਸੋਭਾ ਨਹੀਂ ਦਿੰਦੀਆਂ ਹੁੰਦੀਆਂ। ਉਨੀ ਗੱਲ ਕਰੋ, ਮਾਪ ਤੋਲ ਕੇ ਬੋਲੋ, ਜਿਹੜੀ ਕਿ ਗੱਲ ਕੱਲ੍ਹ ਨੂੰ ਦੇਣੀ ਪੈ ਜਾਵੇ। ਠੀਕ ਹੈ, ਸ਼ਬਦ ਸ਼ਬਦ ਹੈ, ਸ਼ਬਦਾਵਲੀ ਹੈ, ਉਹ ਵੱਧ ਘੱਟ ਹੋ ਜਾਂਦੀ ਹੁੰਦੀ ਹੈ। ਕਈ ਵਾਰੀ ਕੋਈ ਗਲਤ ਸ਼ਬਦ ਬੋਲਿਆ ਜਾਂਦਾ ਕਿਸੇ ਤੋਂ, ਉਹ ਨਹੀਂ ਰੋਕਿਆ ਜਾਂਦਾ, ਉਹ ਵੱਖਰੀ ਗੱਲ ਹੈ, ਪਰ ਧੀਰਜ ਹੋਣਾ ਬਹੁਤ ਜ਼ਰੂਰੀ ਹੈ। ਹੁਣ ਪੁਲਿਸ ਦਾ ਜਿਹੜਾ ਇਹ ਵਤੀਰਾ ਹੈ, ਇੱਥੇ ਸ਼ੱਕ ਦੀ ਨਜ਼ਰ ਦੇ ਵਿੱਚ ਆਉਂਦਾ, ਉਹ ਤੇ ਆਟੋ ਵਾਲੇ ਤੇ ਇੱਕ ਪਰਚਾ ਦਰਜ ਕਰਨਾ, ਉਹਨੂੰ ਧਮਕੀਆਂ ਆਉਣੀਆਂ, ਫੋਨ ਤੇ ਕਾਲਾਂ ਆਉਣੀਆਂ ਕਿ ਤੇਰੇ ਦੋ ਬੱਚੇ ਐ, ਤੇਰੇ ਘਰ ਵਾਲੀ ਐ, ਕੱਲ੍ਹ ਨੂੰ ਮਾਰ ਦਿਆਂਗੇ ਜੇ ਤੂੰ ਗਵਾਹੀ ਦਿੱਤੀ ਹੈ ਜਾਂ ਸਾਹਮਣੇ ਆਏ ਹੈ। ਤਾਂ ਉਹ ਵਿਚਾਰਾ ਉੱਥੋਂ ਜਿਹੜਾ ਹੈਗਾ ਚਲਿਆ ਗਿਆ। ਫਿਰ ਗਵਾਹੀ ਤਾਂ ਹਜੇ ਇੱਕ ਉਹ ਸਾਹਮਣੇ ਹੀ ਆਇਆ ਨਾ, ਪੁਲਿਸ ਨੇ ਕੋਈ ਉਹਦੀ ਸਟੇਟਮੈਂਟ ਨਹੀਂ ਲਿਖੀ, ਪੁਲਿਸ ਨੇ ਕੋਈ ਚਲਾਨ ਨਹੀਂ ਤਿਆਰ ਕੀਤਾ, ਪੁਲਿਸ ਨੇ ਕੋਈ ਐਵੀਡੈਂਸ ਨਹੀਂ ਇਕੱਠੀ ਕੀਤੀ, ਇਸ ਮੁਕੱਦਮੇ ਦਾ ਚਲਾਨ ਨਹੀਂ ਪੇਸ਼ ਹੋਇਆ, ਕੋਈ ਚਾਰਜ ਫਰੇਮ ਨਹੀਂ ਹੋਇਆ, ਗਵਾਹ ਕੋਰਟ ਦੇ ਵਿੱਚ ਗਵਾਹੀ ਦੇਣ ਨਹੀਂ ਆਇਆ, ਫੇਰ ਜਾ ਕੇ ਕਿਤੇ ਕੋਈ ਚੀਫ ਨਹੀਂ ਹੋਇਆ, ਕ੍ਰਾਸ ਨਹੀਂ ਹੋਇਆ, ਫਿਰ ਡਰ ਕਾਹਦਾ ਹੋ ਗਿਆ ਭਾਈ ਤੁਹਾਨੂੰ? ਹਜੇ ਤਾਂ ਉਹ ਐਫ ਆਈ ਆਰ ਹੀ ਹੈ ਨਾ, ਐਫ ਆਈ ਆਰ ਹੈ, ਫਿਰ ਉਹਦੀ ਗਵਾਹੀ ਲਿਖੀ ਜਾਊ। ਇੱਕ ਸੌ ਇਕਾਹਠ ਚੌਂਹਠ ਦੇ ਬਿਆਨ ਹੁੰਦੇ ਆ, ਕੋਈ ਪੁਲਿਸ ਲਿਖਦੀ ਹੈ, ਕੋਈ ਜੇ ਉਹ ਹੋਵੇ ਤਾਂ ਵੀ ਮੁੱਕਰ ਨਾ ਜਾਵੇ ਤਾਂ ਕੋਰਟ ਦੇ ਵਿੱਚ ਕਰਵਾਏ ਜਾਂਦੇ ਆ। ਤਾਂ ਹਜੇ ਇਹਦੇ ਵਿੱਚ ਕੁਝ ਨਹੀਂ ਹੋਇਆ, ਅਜੇ ਕੁਝ ਨਹੀਂ ਹੋਇਆ। ਇਫ ਇੱਕ ਐਫ ਆਈ ਆਰ ਲਾਂਚ ਹੋਈ ਹੈ, ਪੁਲਿਸ ਤਫਤੀਸ਼ ਕਰੂਗੀ, ਜਿਮਣੀਆਂ ਪਾਊਗੀ, ਫਿਰ ਉਹਦਾ ਚਲਾਨ ਤਿਆਰ ਹੋਊਗਾ, ਫਿਰ ਗਵਾਹ ਨੂੰ ਸੰਮਣ ਹੋਣਗੇ, ਫਿਰ ਉਹਦੀ ਚੀਫ ਹੋਊਗਾ, ਕ੍ਰਾਸ ਹੋਊਗਾ, ਫਿਰ ਹੈ। ਤੇ ਹੁਣ ਉਹਨੂੰ ਪਹਿਲਾਂ ਹੀ ਡਰਾਇਆ ਜਾ ਰਿਹਾ ਹੈ ਕਿ ਤੈਨੂੰ ਮਾਰ ਦਿਆਂਗੇ, ਤੇਰੇ ਬੱਚਿਆਂ ਨੂੰ ਮਾਰ ਦਿਆਂਗੇ। ਉਹ ਕਹਿ ਰਿਹਾ ਹੈ, ਬੀਬੀ ਕਹਿ ਰਹੀ ਹੈ ਚੈਨਲ ਤੇ ਆ ਕੇ ਪ੍ਰੈਸ ਮੀਡੀਆ ਦੇ ਵਿੱਚ, ਉਹ ਕਹਿੰਦੀ ਉਹ ਸਾਹਮਣੇ ਆਇਆ ਸੀ, ਉਹ ਕਹਿੰਦਾ ਮੈਂ ਪਬਲਿਕ ਦੇ ਵਿੱਚ ਕਹੂੰਗਾ। ਜਿਹੜੇ ਦੋ ਤਿੰਨ ਹੋਰ ਗਵਾਹ, ਉਹ ਕਹਿੰਦੀ ਮੈਂ ਉਹਨਾਂ ਨੂੰ ਜਨਤਕ ਨਹੀਂ ਕਰਦੀ। ਗਵਾਹੀ ਦੇਣਗੇ, ਪਰ ਉਹ ਦੇਣਗੇ ਕਿੱਥੇ? ਪੁਲਿਸ ਕੋਲੇ। ਉਹ ਤੇ ਇੱਕ ਸੌ ਇਕਾਹਠ ਦੇ ਬਿਆਨ ਲਿਖਣਗੇ ਜਾਂ ਕੋਰਟ 'ਚ ਕਰਾਉਂਦੇ ਇੱਕ ਸੌ ਚੌਂਹਠ ਦੇ ਬਿਆਨ ਹੈ। ਜਾਣਾ ਤਾਂ ਮੋੜ ਘੋੜ ਕੇ ਉਸ ਪੁਲਿਸ ਕੋਲੇ ਪੈਣਾ ਨਾ। ਫਿਰ ਇੱਥੇ ਜਿਹੜਾ ਵਤੀਰਾ ਹੈ ਇਹ ਗਲਤ ਹੈ ਬਿਲਕੁਲ, ਕਿ ਉਹਦੇ ਤੇ ਜਿਹੜਾ ਹੈਗਾ ਪਰਚਾ ਦਰਜ ਕੀਤਾ ਹੈ। ਤਾਂ ਮੈਡਮ ਬਾਠ ਕਹਿ ਰਹੇ ਆ ਕਿ ਮੈਂ ਕਿਸੇ ਦੀ ਜਾਨ ਆ ਜਿਹੜੀ ਖਤਰੇ ਤੇ ਨਹੀਂ ਪਾਉਂਦੀ। ਹੁਣ ਅਸੀਂ ਵੀ ਇਹਦੇ ਵਿੱਚ ਵੀਡੀਓ ਪਾਈਆਂ ਸੀਗੀਆਂ ਦੋ, ਕੱਲ੍ਹ ਤੇ ਪਰਸੋਂ, ਵੀ ਚਲੋ ਧੀਰਜ ਨਾਲ ਗੱਲ ਕੀਤੀ ਜਾ ਸਕਦੀ ਹੈ, ਗਲਤੀ ਹੋਊਗੀ ਪੁਲਿਸ ਤੋਂ, ਮਾਫੀ ਯੋਗ ਵੀ ਹੈ, ਪਰ ਲੋਕਾਂ ਨੇ ਕਮੈਂਟ ਵੀ ਕੀਤੇ, ਹੱਕ ਵੀ ਬਣਦਾ ਸੀ, ਸਾਨੂੰ ਵੀ ਮਾੜੇ ਕਮੈਂਟ ਕੀਤੇ। ਲੇਕਿਨ ਅੱਜ ਆ ਜਿਹੜੀ ਉਹ ਗੱਲ ਸਾਹਮਣੇ ਆ ਗਈ ਕਿ ਪੁਲਿਸ ਦਾ ਭਾਈ ਵਤੀਰਾ ਬਿਲਕੁਲ ਗਲਤ ਹੈ। ਉਸ ਗਰੀਬ ਬੰਦੇ ਤੇ, ਆਟੋ ਵਾਲੇ ਤੇ ਪਰਚੇ ਦਰਜ ਕਰਨੇ, ਉਹਨੂੰ ਧਮਕੀਆਂ ਦਵਾਉਣੀਆਂ, ਉਹਦੇ ਕਾਲਾਂ ਜਿਹੜੀਆਂ, ਜਾਂ ਹੋ ਸਕਦਾ ਪੁਲਿਸ ਨੇ ਨਹੀਂ ਦਵਾਏ, ਪੁਲਿਸ ਨੇ ਨਹੀਂ ਕਾਲਾਂ ਕਰਾਈਆਂ, ਕਿਸੇ ਤੋਂ ਕਰਾਈਆਂ, ਉਹ ਕਾਲ ਡਿਟੇਲਾਂ ਜਿਹੜੀਆਂ ਸਾਹਮਣੇ ਆਉਣੀਆਂ ਚਾਹੀਦੀਆਂ। ਉਹਨੇ ਕੀ ਇਹੋ ਜਿਹਾ ਮਾੜਾ ਕਰਤਾ ਜਿਹੜਾ ਉਹਦੇ ਤੇ ਮੁਕੱਦਮਾ ਦਰਜ ਕੀਤਾ? ਜੋ ਮਿਸਟਰ ਬਾਠ ਕਹਿ ਰਹੇ ਆ ਕਿ ਉਹਨੂੰ ਡਰਾਇਆ ਧਮਕਾਇਆ ਗਿਆ, ਉਸ ਬੰਦੇ ਨੇ ਉਹਨੂੰ ਫੋਨ ਵੀ ਕੀਤਾ ਵੀ ਮੈਡਮ ਮੈਂ ਸਾਹਮਣੇ ਨਹੀਂ ਆ ਸਕਦਾ, ਮੇਰੀ ਜਾਨ ਨੂੰ ਖਤਰਾ ਬਣਿਆ ਹੋਇਆ। ਉਹਨੇ ਵੀ ਕਿਹਾ, ਕਹਿੰਦੀ ਭਾਈ ਕੋਈ ਗੱਲ ਨਹੀਂ, ਗਵਾਹੀ ਦੇਣੀ ਹੈ ਤੇਰੀ ਇੱਛਾ ਹੈ, ਨਾ ਦੇਣੀ ਤਾਂ ਇੱਛਾ ਹੈ, ਪਰ ਮੈਂ ਤੇਰੀ ਜਾਨ ਹੈ ਜਿਹੜੀ ਉਹ ਖਤਰੇ 'ਚ ਨਹੀਂ ਪਾਉਣਾ ਚਾਹੁੰਦੀ। ਹੁਣ ਇੱਥੋਂ ਸਾਬਤ ਹੁੰਦਾ ਹੈ, ਸੱਚ ਸਾਬਤ ਇਹ ਹੁੰਦਾ ਹੈ ਕਿ ਉਹ ਇਹ ਜਿਹੜਾ ਹੈ ਕਰਨਲ ਤੇ ਨਜਾਇਜ਼ ਕੁੱਟਮਾਰ ਕੀਤੀ ਹੈ, ਇਹ ਜਿਹੜਾ ਹੈਗਾ ਸਾਹਮਣੇ ਆ ਗਿਆ। ਇਸ ਤਰ੍ਹਾਂ ਗਵਾਹਾਂ ਨੂੰ ਡਰਾਉਣਾ, ਧਮਕਾਉਣਾ, ਇਹਦਾ ਮਤਲਬ ਤਾਂ ਫਿਰ ਜੋ ਮਰਜ਼ੀ ਆਪਾਂ ਕਰੀ ਚੱਲੀਏ, ਤੇ ਕੱਲ੍ਹ ਨੂੰ ਤਾਂ ਫਿਰ ਜੋ ਬੰਦਾ ਗਵਾਹੀ ਦਿੰਦਾ ਤੇ ਉਹਦੇ ਪਰਚੇ ਦਰਜ ਕਰ ਦਿਓ ਤੇ ਉਹਨੂੰ ਮਤਲਬ ਜੇਲ੍ਹ ਭੇਜ ਦਿਓ ਤੇ ਉਹਦੇ ਪਰਿਵਾਰ ਨੂੰ ਡਰਾ ਦਿਓ, ਇਹਦਾ ਮਤਲਬ ਤਾਂ ਤੇ ਫਿਰ ਇੱਥੇ ਗੁੰਡਾਗਰਦੀ ਜਿਵੇਂ ਮਰਜ਼ੀ ਕਰੀ ਚੱਲੋ। ਡਿਸਿਪਲਿਨ 'ਚ ਨਹੀਂ ਆਉਣਾ, ਅਨੁਸ਼ਾਸਨ ਦੇ ਵਿੱਚ ਨਹੀਂ ਰਹਿਣਾ, ਕਾਨੂੰਨ ਦੀ ਅਵੱਗਿਆ ਹੀ ਕਰਨੀ ਹੈ ਜਦੋਂ ਕਰਨੀ ਹੈ। ਚਲੋ ਕਾਨੂੰਨ ਸਜ਼ਾ ਦੇਵੇ ਨਾ ਦੇਵੇ, ਕਿੰਨੀ ਬਦਨਾਮੀ ਹੋਊਗੀ, ਪੂਰੇ ਵਰਲਡ ਵਿੱਚ ਫੈਲ ਗਈ ਇਹ ਗੱਲ ਹੈ ਜਿਹੜੀ। ਹੁਣ ਜੇ ਆਪਾਂ ਵੀ ਵੀਡੀਓ ਪਾਉਣੇ ਆ ਤਾਂ ਸਾਡਾ ਵੀ ਇੱਕ ਨੋਟੀਫਿਕੇਸ਼ਨ ਜਾਂਦਾ, ਲੱਖਾਂ ਲੋਕਾਂ ਕੋਲ ਇੱਕ ਮਿੰਟ ਦੇ ਵਿੱਚ ਪਹੁੰਚ ਜਾਂਦੀ ਹੈ। ਵੀਡੀਓ ਬਣਾਉਣ ਤੇ ਟਾਈਮ ਲੱਗਦਾ, ਵੀਡੀਓ ਬਣਾਉਣ ਤੇ ਜ਼ਰੂਰ ਟਾਈਮ ਲੱਗਦਾ ਹੈ, ਲੇਕਿਨ ਜਾਣ ਤੇ ਇੱਕ ਸਕਿੰਟ ਲੱਗਦਾ, ਨਾਲ ਦੀ ਨਾਲ ਨੋਟੀਫਿਕੇਸ਼ਨ ਅਗਲੇ ਕੋਲੇ ਚਲਾ ਜਾਂਦਾ। ਇਸ ਕਰਕੇ ਉਹ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੀ ਬਦਨਾਮੀ ਹੁੰਦੀ ਹੈ।
ਸੋ ਇਹ ਮਾਮਲਾ ਬੜਾ ਸੈਂਸਿਟਿਵ ਹੈ, ਬੜਾ ਉੱਭਰਿਆ ਹੋਇਆ ਹੈ। ਕਰਨਲ ਨਾਲ ਕੁੱਟਮਾਰ ਕਰਨੀ, ਇੱਕ ਇਸ ਬੰਦੇ ਨੂੰ, ਇਸ ਬੰਦੇ ਦੇ ਗਵਾਹ ਨੂੰ ਮੁਕਰਾਉਣਾ, ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੋ ਰਹੀਆਂ, ਤੇ ਆਮ ਬੰਦੇ ਦਾ ਕੀ ਬਣੂਗਾ ਥਾਣਿਆਂ ਦੇ ਵਿੱਚ ਜਾ ਕੇ? ਇਸ ਮਾਧਿਅਮ ਰਾਹੀਂ ਕਹਿੰਦੇ ਅਸੀਂ ਦੁਬਾਰਾ ਫੇਰ ਤੀਜੀ ਵਾਰ ਇਹ ਗੱਲ ਕਹਿ ਰਹੇ ਹਾਂ ਕਿ ਅਸੀਂ ਪੁਲਿਸ ਦੇ ਹੱਕ ਵਿੱਚ ਦੋ ਵੀਡੀਓ ਪਾਈਆਂ ਸੀ, ਉਹਦਾ ਖਮਿਆਜਾ ਸਾਨੂੰ ਕਮੈਂਟਾਂ ਵਿੱਚ ਸਾਨੂੰ ਭੁਗਤਣਾ ਪੈ ਰਿਹਾ, ਲੋਕ ਕੀ ਕੀ ਕੁਝ ਕਹਿੰਦੇ ਆ। ਪਰ ਜਿਹੜਾ ਹੁਣ ਵਿਚਾਰਾ ਗਵਾਹ ਆਟੋ ਵਾਲਾ, ਚਾਹੇ ਉਹ ਜਜ਼ਬਾਤ 'ਚ ਆ ਗਿਆ, ਚਾਹੇ ਕੁਛ ਆ ਗਿਆ, ਗਰੀਬ ਬੰਦਾ, ਉਹਨੂੰ ਧਮਕੀਆਂ ਦੇਣੀਆਂ, ਉਹ 'ਤੇ ਪਰਚੇ ਦਰਜ ਕਰਨੇ, ਉਹਦੇ ਤੇ ਬੱਚਿਆਂ ਨੂੰ ਮਾਰਨ ਦੀਆਂ ਧਮਕੀਆਂ ਦੇਣੀਆਂ, ਇਹ ਇੱਕ ਸਾਹਮਣੇ ਸਾਬਤ ਹੋ ਗਿਆ ਕਿ ਕਰਨਲ ਦੀ ਤੇ ਉਹਦੇ ਮੁੰਡੇ ਦੀ ਨਜਾਇਜ਼ ਕੁੱਟਮਾਰ ਹੋਈ ਹੈ। ਤੇ ਮੁੱਖ ਮੰਤਰੀ ਨੂੰ ਜਿਹੜਾ ਹੈਗਾ ਇਹ ਸੀਬੀਆਈ ਨੂੰ ਜਾਂਚ ਦੇ ਦੇਣੀ ਚਾਹੀਦੀ ਹੈ ਤਾਂ ਜੋ ਉਹਨਾਂ ਨੂੰ ਇਨਸਾਫ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।